ਆਪਸ ਦੇ ਵਿੱਚ ਇਹਨਾਂ ਮਹਿਲਾਵਾਂ ਦਾ ਵੇਖੋ ਕੀ ਗਾਹ ਪਿਆ, ਇੱਕ ਦੂਜੇ ਦੀ ਜੰਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਇੱਕ ਦੂਜੇ ਤੇ ਹਮਲਾ ਕਰਦੀਆਂ ਇਹ ਨਜ਼ਰ ਆਈਆਂ ਨੇ। ਦਰਅਸਲ ਇਹ ਤਸਵੀਰਾਂ ਨੇ ਜਿੱਥੇ ਦੱਸਿਆ ਜਾ ਰਿਹਾ ਕਿ ਦੋ ਮਹਿਲਾਵਾਂ ਆਪਸ ਦੇ ਵਿੱਚ ਭਿੜ ਪੈਂਦੀਆਂ ਨੇ। ਤਾਂ ਚੈਂਬਰ ਵਿਵਾਦ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਟਕਰਾਅ ਹੁੰਦਾ ਹੈ, ਜਿਸ ਦੇ ਚੱਲਦਿਆਂ ਦੇਖੋ ਥਾਣਾ ਸਦਰ ਬਾਜ਼ਾਰ ਇਲਾਕੇ ਦੀ ਕਚਹਿਰੀ ਜਿਹੜੀ ਹੈ ਉਹ ਤਾਂ ਜੰਗ ਦੇ ਮੈਦਾਨ ਦੇ ਵਿੱਚ ਬਦਲ ਗਈ ਹੈ। ਜਿਸ ਦਰਮਿਆਨ ਕੀ ਦੱਸਿਆ ਜਾ ਰਿਹਾ ਕਿ ਦੋ ਮਹਿਲਾ ਵਕੀਲਾਂ ਨੇ ਤਾਂ ਇਹਨਾਂ ਦੇ ਮਾਰਕੁੱਟ ਦੀ ਵੀਡੀਓ ਸਾਹਮਣੇ ਆਈ ਹੈ। ਚੈਂਬਰ ਨੂੰ ਲੈ ਕੇ ਝਗੜਾ ਹੁੰਦਾ, ਇੱਕ ਦੂਜੇ ਦੇ ਵਾਲ ਤੱਕ ਪੁੱਟੇ ਗਏ ਨੇ। ਕਿਵੇਂ ਇੱਕ ਦੂਜੇ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ, ਜੰਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ। ਤਾਂ ਮਥੁਰਾ ਦੇ ਵਿੱਚ ਲਾਇਰ ਫਾਈਟ ਦੀਆਂ ਤਸਵੀਰਾਂ। ਹਾਲਾਂਕਿ ਇੱਥੇ ਵੱਡੇ ਸਵਾਲ ਨੇ ਕਿ ਆਖਰ ਜੇਕਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਣਗੀਆਂ ਤਾਂ ਲੋਕਾਂ ਦਾ ਨਿਆਂ ਪ੍ਰਣਾਲੀ ਤੇ ਵਕੀਲਾਂ ਤੋਂ ਵਿਸ਼ਵਾਸ ਉੱਠ ਸਕਦਾ। ਮਥੁਰਾ ਦੇ ਵਿੱਚ ਚੈਂਬਰ ਨੂੰ ਲੈ ਕੇ ਦੇਖੋ ਕਿਵੇਂ ਦੋ ਮਹਿਲਾ ਵਕੀਲਾਂ ਆਪਸ ਦੇ ਵਿੱਚ ਗੁੱਥਮ ਗੁੱਥੀ ਹੋ ਗਈਆਂ ਨੇ। ਆਪਸ ਦੇ ਵਿੱਚ ਇਹਨਾਂ ਮਹਿਲਾਵਾਂ ਦਾ ਵੇਖੋ ਕੀ ਗਾਹ ਪਿਆ, ਇੱਕ ਦੂਜੇ ਦੀ ਜੰਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ ਤੇ ਇੱਕ ਦੂਜੇ ਤੇ ਹਮਲਾ ਕਰਦੀਆਂ ਇਹ ਨਜ਼ਰ ਆਈਆਂ ਨੇ। ਦਰਅਸਲ ਇਹ ਤਸਵੀਰਾਂ ਨੇ ਜਿੱਥੇ ਦੱਸਿਆ ਜਾ ਰਿਹਾ ਕਿ ਦੋ ਮਹਿਲਾਵਾਂ ਆਪਸ ਦੇ ਵਿੱਚ ਭਿੜ ਪੈਂਦੀਆਂ ਨੇ। ਤਾਂ ਚੈਂਬਰ ਵਿਵਾਦ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਵਿੱਚ ਟਕਰਾਅ ਹੁੰਦਾ ਹੈ, ਜਿਸ ਦੇ ਚੱਲਦਿਆਂ ਦੇਖੋ ਥਾਣਾ ਸਦਰ ਬਾਜ਼ਾਰ ਇਲਾਕੇ ਦੀ ਕਚਹਿਰੀ ਜਿਹੜੀ ਹੈ ਉਹ ਤਾਂ ਜੰਗ ਦੇ ਮੈਦਾਨ ਦੇ ਵਿੱਚ ਬਦਲ ਗਈ ਹੈ। ਜਿਸ ਦਰਮਿਆਨ ਕੀ ਦੱਸਿਆ ਜਾ ਰਿਹਾ ਕਿ ਦੋ ਮਹਿਲਾ ਵਕੀਲਾਂ ਨੇ ਤਾਂ ਇਹਨਾਂ ਦੇ ਮਾਰਕੁੱਟ ਦੀ ਵੀਡੀਓ ਸਾਹਮਣੇ ਆਈ ਹੈ। ਚੈਂਬਰ ਨੂੰ ਲੈ ਕੇ ਝਗੜਾ ਹੁੰਦਾ, ਇੱਕ ਦੂਜੇ ਦੇ ਵਾਲ ਤੱਕ ਪੁੱਟੇ ਗਏ ਨੇ। ਕਿਵੇਂ ਇੱਕ ਦੂਜੇ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਗਿਆ, ਜੰਮ ਕੇ ਕੁੱਟਮਾਰ ਕਰ ਦਿੱਤੀ ਗਈ ਹੈ। ਤਾਂ ਮਥੁਰਾ ਦੇ ਵਿੱਚ ਲਾਇਰ ਫਾਈਟ ਦੀਆਂ ਤਸਵੀਰਾਂ। ਹਾਲਾਂਕਿ ਇੱਥੇ ਵੱਡੇ ਸਵਾਲ ਨੇ ਕਿ ਆਖਰ ਜੇਕਰ ਅਜਿਹੀਆਂ ਤਸਵੀਰਾਂ ਸਾਹਮਣੇ ਆਉਣਗੀਆਂ ਤਾਂ ਲੋਕਾਂ ਦਾ ਨਿਆਂ ਪ੍ਰਣਾਲੀ ਤੇ ਵਕੀਲਾਂ ਤੋਂ ਵਿਸ਼ਵਾਸ ਉੱਠ ਸਕਦਾ। ਮਥੁਰਾ ਦੇ ਵਿੱਚ ਚੈਂਬਰ ਨੂੰ ਲੈ ਕੇ ਦੇਖੋ ਕਿਵੇਂ ਦੋ ਮਹਿਲਾ ਵਕੀਲਾਂ ਆਪਸ ਦੇ ਵਿੱਚ ਗੁੱਥਮ ਗੁੱਥੀ ਹੋ ਗਈਆਂ ਨੇ।